ਮੈਂ ਹੁਣੇ ਹੁਣੇ ਜੱਸਲ ਸਾਹਿਬ ਨੂੰ ਅਹ, ਸਤਿਕਾਰ ਕੀਤਾ, ਉਹਨਾਂ ਨੇ ਬਹੁਤ ਅੱਛਾ ਬੋਲਿਆ। ਜਿਹੜੀ ਇਹਨਾਂ ਨੇ ਬਿਲਡਿੰਗ ਬਣਾਈ ਹੈ ਪਟਿਆਲੇ ਦੇ ਵਿੱਚ, ਮੈਂ ਉਹ ਦੇਖ ਕੇ ਆਇਆ। ਉਹਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਅਹ, ਸੋਮ ਸਹੋਤਾ ਜੀ ਆਏ ਨੇ, ਉਹ ਉਸ ਉੱਥੇ ਚੈਨਲ ਚਲਾ ਰਹੇ ਨੇ, ਬਹੁਤ ਅੱਛਾ ਸਟੂਡੀਓ ਬਣਾਇਆ ਹੋਇਆ ਔਰ ਅੰਦਰ ਇੱਕ ਉਹਨਾਂ ਨੇ ਅਹ, ਮਤਲਬ ਇੱਕ ਹਸਪੀਟਲ ਵੀ ਬਣਾਇਆ ਜਿਹੜਾ ਗਰੀਬ ਬੰਦਿਆਂ ਦਾ ਇਲਾਜ ਕਰਦਾ ਹੈ ਔਰ ਮੁਫਤ ਇਲਾਜ ਕਰਦਾ ਹੈ। ਤੇ ਮੈਂ ਸਮਝਦਾ ਬਾਬਾ ਸਾਹਿਬ ਭੀਮ ਰਾਓ AMBADKar ਦੇ ਨਾਂ ਤੇ ਐਡੀ ਵੱਡੀ ਸੰਸਥਾ ਬਣਾ ਲੈਣੀ ਔਰ ਉਹਨੂੰ ਚਲਾਉਣਾ, ਅਹ, ਕੀਰਤਨ ਜੀ, ਮੈਂ ਆਪ ਜੀ ਦਾ, ਅਹ, ਸੋਮਰਾਜ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਆਪਣੇ ਅੱਖੀਂ ਦੇਖ ਕੇ ਆਇਆ। ਇਹ ਗੱਲ ਮੈਂ ਜਿਹੜੀ ਪਹਿਲਾਂ ਕਹੀ ਹੈ ਵੀ ਅਸੀਂ ਬਹੁਤ ਲੇਟ ਹੋ ਗਏ, ਸਾਨੂੰ ਇਹ ਪਿੰਡਾਂ ਤੱਕ, ਸਾਡੀਆਂ ਬਸਤੀਆਂ ਤੱਕ, ਸਾਡੇ ਵਿਹੜਿਆਂ ਤੱਕ ਸਾਨੂੰ ਇਹ ਪਹਿਲਾਂ ਗੱਲ ਪਹੁੰਚਾਉਣੀ ਚਾਹੀਦੀ ਸੀ। ਅਸੀਂ ਬਹੁਤ ਲੇਟ ਹੋ ਗਏ, ਮਾਫੀ ਚਾਹੁੰਦੇ ਹਾਂ।
ਮੁਹੰਮਦ ਸਦੀਕ ਸਾਹਿਬ ਨੇ ਅਜਿਹਾ ਸ਼੍ਰੀ ਫਕੀਰ ਚੰਦ ਜੱਸਲ ਜੀ ਦੇ ਬਾਰੇ ਕੀ ਬੋਲਿਆ ਜਿਸ ਨੂੰ ਲੈ ਕੇ ਧੜਾ ਧੜ ਫੋਨ ਆਉਣ ਲੱਗ ਪਏ ਔਰ ਲੋਕ ਸੱਚਮੁੱਚ ਆ ਕੇ ਸ਼੍ਰੀ ਫਕੀਰ ਚੰਦ ਜੱਸਲ ਜੀ ਦੁਆਰਾ ਬਣਾਇਆ ਚਾਰ ਮੰਜ਼ਲੀ ਭਵਨ ਉਸ ਦੀ ਵੇਖ ਕੇ ਤਾਰੀਫ ਕਰਦੇ ਨੇ। ਦੋਸਤੋ, POSU-NAMA ਚੈਨਲ ਤੇ ਸਵਾਗਤ ਹੈ। ਮੈਂ ਦੱਸ ਦਿਆਂ ਕਿ ਪਿਛਲੇ ਦਿਨੀ ਡਾਕਟਰ ਬੀ ਆਰ AMBADKar ਸਾਹਿਬ ਦਾ ਆਗਮਨ ਦਿਵਸ ਕੁੱਪ ਕਲਾਂ ਦੇ ਵਿੱਚ ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਮਨਾਇਆ ਗਿਆ ਹੈ ਔਰ ਉਸ ਤੋਂ ਪਹਿਲਾਂ ਹੀ ਜੱਸਲ ਸਾਹਿਬ ਦੀ ਬਕਾਇਦਾ ਤੌਰ ਤੇ ਪੰਜਾਬੀ ਦੇ ਨਾਮਵਰ ਗਾਇਕ ਵਰਲਡ ਫੇਮ ਮੁਹੰਮਦ ਸਦੀਕ ਜੀ ਦੇ ਨਾਲ ਫੋਨ ਤੇ ਗੱਲਬਾਤ ਹੋਈ ਕਿ ਅਸੀਂ ਤੁਹਾਡੇ ਪਿੰਡ ਇਸ ਤਾਰੀਖ ਨੂੰ ਆ ਰਹੇ ਹਾਂ, ਕਿਉਂਕਿ ਪਿੰਡ ਦੇ ਵਾਸੀ ਜਿਹੜੇ ਨੇ ਉਹ ਬਾਬਾ ਸਾਹਿਬ ਦਾ ਆਗਮਨ ਦਿਵਸ ਮਨਾ ਰਹੇ ਨੇ। ਔਰ ਉਹਨਾਂ ਨੇ ਬਕਾਇਦਾ ਤੌਰ ਤੇ ਇਹ ਗੱਲ ਕਹੀ ਕਿ ਮੈਂ ਜੇਕਰ ਉਸ ਦਿਨ ਘਰ ਹੀ ਹੋਇਆ ਤੇ ਮੈਂ ਜ਼ਰੂਰ ਜੱਸਲ ਸਾਹਿਬ ਆਵਾਂਗਾ ਔਰ ਖਾਸ ਕਰਕੇ ਮਤਲਬ ਬਾਬਾ ਸਾਹਿਬ ਦੀ ਵਿਚਾਰਧਾਰਾ ਦੀ ਗੱਲ ਹੋਵੇ ਔਰ ਮੈਂ ਨਾ ਆਵਾਂ, ਕਿਵੇਂ ਹੋ ਸਕਦਾ ਹੈ। ਔਰ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਔਰ ਬਕਾਇਦਾ ਤੌਰ ਤੇ ਜਿਹੜੀਆਂ ਤਸਵੀਰਾਂ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਜੱਸਲ ਸਾਹਿਬ ਵੱਲੋਂ ਕੀਤੀ ਗਈ ਬੇਨਤੀ ਦਾ ਰਿਜ਼ਲਟ ਹੈ ਕਿ ਉਹ ਟਾਈਮ ਚੋਂ ਟਾਈਮ ਕੱਢ ਕੇ ਬਕਾਇਦਾ ਤੌਰ ਤੇ ਇੱਥੇ ਪਹੁੰਚੇ ਨੇ ਫੰਕਸ਼ਨ ਦੇ ਵਿੱਚ। ਔਰ ਜਿੱਥੇ ਉਹਨਾਂ ਨੇ ਜੱਸਲ ਸਾਹਿਬ ਦੇ ਨਾਲ ਗੱਲਬਾਤ ਸ਼ੇਅਰ ਕੀਤੀ, ਉੱਥੇ ਉਹਨਾਂ ਨੇ ਮੇਰੇ ਬਾਰੇ ਵੀ ਪੁੱਛਿਆ ਕਿ ਸੋਮ ਸਹੋਤਾ ਜੀ ਵੀ ਆਏ ਹੋਏ ਨੇ। ਤਾਂ ਮੈਂ ਉਸ ਵੇਲੇ ਬਿਲਕੁਲ ਕੈਮਰੇ ਦੇ ਕੋਲ ਬੈਠਾ ਸੀ ਔਰ ਮੈਨੂੰ ਦੂਰੋਂ ਹੀ ਉਹਨਾਂ ਨੇ ਵਿਸ਼ ਦਿੱਤੀ, ਆਪਣਾ ਆਸ਼ੀਰਵਾਦ ਦਿੱਤਾ ਹੈ ਔਰ ਸੱਚਮੁੱਚ ਬੜੀ ਖੁਸ਼ੀ ਹੋਈ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਮਤਲਬ ਕਰੋੜਾਂ ਦੀ ਭੀੜ ਦੇ ਵਿੱਚ ਦੇਖਿਆ ਕਰਦੇ ਸੀ, ਜਿਨ੍ਹਾਂ ਨੂੰ ਦੇਖਣ ਦੀ, ਜਿਨ੍ਹਾਂ ਨੂੰ ਇੱਕ ਝਲਕ ਵੇਖਣ ਲਈ ਅਸੀਂ ਅਸੀਂ ਜਿਹੜੇ ਉਤਾਵਲੇ ਹੋ ਜਾਇਆ ਕਰਦੇ ਸੀ, ਅੱਜ ਜਦੋਂ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਇਹ ਇਹ ਇੱਕ ਨਾਮ ਨਿਕਲਿਆ ਤਾਂ ਬੜੀ ਖੁਸ਼ੀ ਹੋਈ ਕਿ ਇਹ ਉਹ ਸ਼ਖਸੀਅਤ ਹੈ ਜੋ ਅੱਜ ਵੀ ਬੁਲੰਦੀਆਂ ਤੇ ਪਹੁੰਚਦੀ ਹੋਈ ਵੀ ਮਤਲਬ ਜਿਹੜੀ ਹੈ ਜ਼ਮੀਨ ਦੇ ਨਾਲ ਜੁੜੀ ਹੋਈ ਹੈ। ਸੋ ਜਦੋਂ ਮੰਚ ਦੇ ਉੱਪਰ ਜੱਸਲ ਸਾਹਿਬ ਬੋਲੇ ਔਰ ਉਹਨਾਂ ਤੋਂ ਬਾਅਦ ਮੁਹੰਮਦ ਸਦੀਕ ਸਾਹਿਬ ਨੂੰ ਟਾਈਮ ਦਿੱਤਾ ਗਿਆ ਹੈ। ਔਰ ਦੋਸਤੋ, ਪਿਛਲੇ ਦਿਨੀ ਮੁਹੰਮਦ ਸਦੀਕ ਸਾਹਿਬ ਬਕਾਇਦਾ ਤੌਰ ਤੇ Ambedkar ਊਰਜਾ ਭਵਨ ਪਹੁੰਚੇ। ਜੱਸਲ ਸਾਹਿਬ ਵੱਲੋਂ, POSU-NAMA ਚੈਨਲ ਦੀ ਟੀਮ ਵੱਲੋਂ ਉਹਨਾਂ ਦਾ welcome ਕੀਤਾ ਗਿਆ। ਸਟੂਡੀਓ 'ਚ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ, ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਨੂੰ ਲੈ ਕੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ। ਉਹ ਸਾਰੇ ਕੁਝ ਉਸ ਦਿਨ ਉਹਨਾਂ ਨੇ ਸਟੇਜ ਤੇ ਬੋਲਿਆ। ਸਟੇਜ ਦੇ ਉੱਪਰ ਇਸ ਕਦਰ ਬੋਲਿਆ ਹੈ ਕਿ ਮੈਂ ਖੁਦ ਪਟਿਆਲੇ ਬਾਰਨ ਮਾਜਰੀ ਅਕਾਲੀਆ ਰੋਡ ਤੇ ਜਾ ਕੇ ਆਇਆ, ਜੋ Ambedkar ਊਰਜਾ ਭਵਨ ਚਾਰ ਮੰਜ਼ਲੀ ਉੱਥੇ ਬਣਿਆ ਹੈ, ਜਾ ਕੇ ਤੁਸੀਂ ਵੀ ਵੇਖੋ ਕਿ ਇਹੋ ਜਿਹੇ ਜਿਹੜੇ ਤਖਤ ਹੈ, ਇਹੋ ਜਿਹੀਆਂ ਜਿਹੜੀਆਂ ਬਿਲਡਿੰਗਸ ਹੈ, ਜਿਨ੍ਹਾਂ ਦੇ ਵਿੱਚ ਬੱਚਿਆਂ ਦੇ ਭਵਿੱਖ ਤੋਂ ਸਿਵਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਉਜਵਲ ਬਣਾਉਣਾ ਹੈ, ਕਿਸ ਤਰ੍ਹਾਂ ਐਜੂਕੇਸ਼ਨ ਦੇ ਨਾਲ ਜੋੜਨਾ ਹੈ। ਔਰ ਮੈਂ ਖੁਦ ਵੇਖ ਕੇ ਆਇਆ, ਕਹਿੰਦੇ ਤੁਸੀਂ ਵੀ ਇੱਕ ਵਾਰ ਜ਼ਰੂਰ ਵੇਖੋ। ਜੋ ਕੰਮ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਪਟਿਆਲੇ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਕਿਤੇ ਹੋਇਆ ਹੋਵੇ। ਜੇ ਕਿਤੇ ਹੋਇਆ ਹੈ ਤਾਂ ਉਹ ਵੀ ਮੁਬਾਰਕਬਾਦ ਦੇ ਪਾਤਰ ਨੇ। ਉਹਨਾਂ ਨੇ ਚਾਰ ਮੰਜ਼ਲੀ ਬਿਲਡਿੰਗ ਬਣੀ ਹੋਈ ਦੇਖੀ, ਉਹਨਾਂ ਨੇ ਡਾਕਟਰੀ ਸਹਾਇਤਾ ਦੀ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਇੱਕ ਲੈਬੋਰਟਰੀ ਜਿਹੜੀ ਕਿ ਬਹੁਤ ਘੱਟ ਰੇਟਾਂ ਦੇ ਉੱਪਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਔਰ ਚਲਾਈ ਜਾ ਰਹੀ ਹੈ। ਇਸ ਤੋਂ ਇਲਾਵਾ ਡਿਸਪੈਂਸਰੀ ਚੱਲ ਰਹੀ ਹੈ ਜਿੱਥੇ ਕਿ ਮੁਫਤ ਮੈਡੀਸਨ ਦਿੱਤੀ ਜਾ ਰਹੀ ਹੈ। ਇਹ ਇਸ ਤੋਂ ਇਲਾਵਾ ਲਾਇਬ੍ਰੇਰੀ ਹੈ, ਲਾਇਬ੍ਰੇਰੀ ਦੇ ਨਾਲ ਨਾਲ POSU-NAMA ਚੈਨਲ ਹੈ ਔਰ ਬਹੁਤ ਵੱਡੇ ਵੱਡੇ ਹਾਲ ਬਣੇ ਹੋਏ ਨੇ, ਹੋਸਟਲ ਬਣੇ ਹੋਏ ਨੇ। ਔਰ ਇਹ ਸਾਰਾ ਹੀ ਕੁਝ ਮੁਹੰਮਦ ਸਦੀਕ ਸਾਹਿਬ ਨੇ ਆਪਣੀ ਜ਼ੁਬਾਨੀ ਕਿਹਾ। ਦੋਸਤੋ, ਉਹ ਜਿਹੜੀ ਗੱਲਬਾਤ ਹੈ ਉਹ ਪਿਛਲੇ ਦਿਨੀ ਸੁਣਾਈ ਵੀ ਸੀਗੀ, ਉਹ ਪੂਰੇ ਭਾਸ਼ਣ ਦੇ ਵਿੱਚ ਸੀ। ਅੱਜ ਜਦੋਂ ਫੋਨ ਆਉਣ ਲੱਗ ਪਏ ਤਾਂ ਉਹ ਦੁਬਾਰਾ ਤੁਹਾਡੇ ਲਈ ਐਪੀਸੋਡ ਅਸੀਂ ਜਿਹੜਾ ਹੈ ਉਹ ਕਰ ਰਹੇ ਆ। ਜੱਸਲ ਸਾਹਿਬ ਦੇ ਇਸ ਹੌਸਲੇ ਨੂੰ ਸਲਾਮ ਕਰਦੇ ਹੋਏ ਮੁਹੰਮਦ ਸਦੀਕ ਸਾਹਿਬ ਨੇ ਕੁੱਪ ਕਲਾਂ ਆਪਣੇ ਪਿੰਡ ਦੀ ਸਟੇਜ ਦੇ ਉੱਪਰ ਕਿਸ ਤਰ੍ਹਾਂ ਦਾ ਗੁਣਗਾਨ ਕੀਤਾ ਹੈ, ਆਓ ਮਾਰਦੇ ਆ ਉਹਨਾਂ ਦੀ ਜ਼ੁਬਾਨ ਚੋਂ ਨਿਕਲੇ ਇੱਕ ਇੱਕ ਸ਼ਬਦ ਤੇ ਇੱਕ ਨਜ਼ਰ।
ਤੇ ਮੈਂ ਹੁਣੇ ਹੁਣੇ ਜੱਸਲ ਸਾਹਿਬ ਨੂੰ ਅਹ, ਸਤਿਕਾਰ ਕੀਤਾ, ਉਹਨਾਂ ਨੇ ਬਹੁਤ ਅੱਛਾ ਬੋਲਿਆ। ਜਿਹੜੀ ਇਹਨਾਂ ਨੇ ਬਿਲਡਿੰਗ ਬਣਾਈ ਹੈ ਪਟਿਆਲੇ ਦੇ ਵਿੱਚ, ਮੈਂ ਉਹ ਦੇਖ ਕੇ ਆਇਆ। ਉਹਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਅਹ, ਸੋਹਣ ਸਹੋਤਾ ਜੀ ਆਏ ਨੇ, ਉਹ ਉਸ ਉੱਥੇ ਚੈਨਲ ਚਲਾ ਰਹੇ ਨੇ, ਬਹੁਤ ਅੱਛਾ ਸਟੂਡੀਓ ਬਣਾਇਆ ਹੋਇਆ ਔਰ ਅੰਦਰ ਇੱਕ ਉਹਨਾਂ ਨੇ ਅਹ, ਮਤਲਬ ਇੱਕ ਹਸਪੀਟਲ ਵੀ ਬਣਾਇਆ ਜਿਹੜਾ ਗਰੀਬ ਬੰਦਿਆਂ ਦਾ ਇਲਾਜ ਕਰਦਾ ਔਰ ਮੁਫਤ ਇਲਾਜ ਕਰਦਾ। ਤੇ ਮੈਂ ਸਮਝਦਾ ਬਾਬਾ ਸਾਹਿਬ ਭੀਮ ਰਾਓ AMBADKar ਦੇ ਨਾਂ ਤੇ ਐਡੀ ਵੱਡੀ ਸੰਸਥਾ ਬਣਾ ਲੈਣੀ ਔਰ ਉਹਨੂੰ ਚਲਾਉਣਾ, ਅਹ, ਕੀਰਤਨ ਜੀ, ਮੈਂ ਆਪ ਜੀ ਦਾ ਸੋਮਰਾਜ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਆਪਣੇ ਅੱਖੀਂ ਦੇਖ ਕੇ ਆਇਆ। ਇਹ ਗੱਲ ਮੈਂ ਜਿਹੜੀ ਪਹਿਲਾਂ ਕਹੀ ਹੈ ਵੀ ਅਸੀਂ ਬਹੁਤ ਲੇਟ ਹੋ ਗਏ, ਸਾਨੂੰ ਇਹ ਪਿੰਡਾਂ ਤੱਕ, ਸਾਡੀਆਂ ਬਸਤੀਆਂ ਤੱਕ, ਸਾਡੇ ਵਿਹੜਿਆਂ ਤੱਕ ਸਾਨੂੰ ਇਹ ਪਹਿਲਾਂ ਗੱਲ ਪਹੁੰਚਾਉਣੀ ਚਾਹੀਦੀ ਸੀ। ਅਸੀਂ ਬਹੁਤ ਲੇਟ ਹੋ ਗਏ, ਮਾਫੀ ਚਾਹੁੰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਇਹ ਜਿਹੜਾ ਹੁਕਮ ਹੋਇਆ ਸੀਗਾ ਤੇ ਫਕੀਰ ਚੰਦ ਜੀ ਜੋ ਸਾਡੇ ਜੱਸਲ ਸਾਹਿਬ ਨੇ ਪਟਿਆਲਾ ਮੈਨੂੰ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਪਿੰਡ ਦੇ ਵਿੱਚ ਹੀ ਆ ਬਣਾਇਆ ਜਾ ਰਿਹਾ ਤੇ ਤੁਸੀਂ ਗੈਰ ਹਾਜ਼ਰ ਹੋਵੋ, ਤਾਂ ਮੈਂ ਬਿਲਕੁਲ ਗੈਰ ਹਾਜ਼ਰ ਨਹੀਂ ਹੁੰਦਾ, ਮੈਂ ਆਊਂਗਾ, ਜ਼ਰੂਰ ਆਊਂਗਾ ਔਰ ਪੂਰਾ ਟਾਈਮ ਦੇਊਂਗਾ। ਤੇ ਮੈਂ ਧੰਨਵਾਦ ਕਰਦਾ ਫਕੀਰ ਚੰਦ ਜੀ ਦਾ।
ਸੋ ਦੋਸਤੋ, ਸਦੀਕ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ, ਕਿਉਂਕਿ ਉਹਨਾਂ ਨੇ ਜੋ ਦੇਖਿਆ ਉਹ ਉਹਨਾਂ ਨੇ ਸਟੇਜ ਦੇ ਉੱਪਰ ਬਿਆਨ ਕੀਤਾ ਹੈ ਔਰ ਉਹਨਾਂ ਨੇ ਦੱਸਿਆ ਹੈ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਤੁਸੀਂ ਬਾਰਨ ਖੁਦ ਜਾ ਕੇ ਵੇਖੋ, ਮੈਂ ਵੇਖ ਆਇਆ, ਤਿੰਨ ਚਾਰ ਘੰਟੇ ਮੈਂ ਉੱਥੇ ਬਿਤਾ ਕੇ ਆਇਆ, ਗੱਲਬਾਤ ਕੀਤੀ ਹੈ ਔਰ ਬਕਾਇਦਾ ਤੌਰ ਤੇ ਕੋਈ ਵੀ ਇੱਥੇ ਆਉਂਦਾ ਹੈ ਉਹਨਾਂ ਨੂੰ ਲੰਗਰ ਪਾਣੀ ਸਾਰਾ ਕੁਝ, ਕਿਉਂਕਿ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਕਿ ਇੱਥੋਂ ਕਦੇ ਵੀ ਲੰਗਰ ਜਿਹੜਾ ਮੁੱਕੇਗਾ ਨਹੀਂਗਾ ਔਰ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਹੈ, ਕਿਉਂਕਿ ਇੱਥੇ ਬਕਾਇਦਾ ਤੌਰ ਤੇ ਸੇਵਾਦਾਰ ਰੱਖੇ ਹੋਏ ਨੇ ਔਰ ਹੋਸਟਲ ਬੱਚਿਆਂ ਦਾ ਬਣਿਆ ਹੋਇਆ ਹੈ। ਬੱਚੇ ਆਉਂਦੇ ਨੇ, ਪੇਪਰ ਦਿੰਦੇ ਨੇ, ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਮਤਲਬ ਹੁਣ ਤੁਹਾਨੂੰ ਆਲੇ ਦੁਆਲੇ ਹੋਟਲਾਂ ਦੇ ਵਿੱਚ, ਧਰਮਸ਼ਾਲਾਵਾਂ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਵਿੱਚ ਭਟਕਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਓ, ਬਕਾਇਦਾ ਤੌਰ ਤੇ POSU-NAMA ਚੈਨਲ ਦੇ ਸਕਰੀਨ ਤੇ ਜਿਹੜੇ ਨੰਬਰ ਚੱਲ ਰਹੇ ਉਹਨਾਂ ਨੂੰ ਡਾਇਲ ਕਰੋ, ਦੱਸੋ ਕਿ ਅਸੀਂ ਕਿੰਨੇ ਵਜੇ ਕਿੱਥੇ ਆ ਰਹੇ ਆ ਔਰ ਅਸੀਂ ਇੱਕ ਦਿਨ ਰਹਾਂਗੇ, ਦੋ ਦਿਨ ਰਹਾਂਗੇ, ਪੇਪਰ ਦੇ ਕੇ ਅਸੀਂ ਚਲੇ ਜਾਵਾਂਗੇ। ਸੋ ਦੋਸਤੋ, POSU-NAMA ਚੈਨਲ ਦੇ ਵੱਲੋਂ ਪਲ ਪਲ ਦੀ ਜਿਹੜੀ ਰਿਕਾਰਡਿੰਗ ਹੈ ਉਹ ਆਪ ਦੇ ਰੂਬਰੂ ਕੀਤੀ ਜਾ ਰਹੀ ਹੈ।